ਧੜ ਤਿਆਰ ਹੋ ਰਹੀ ਹੈ ਆਪਣੀ ਤੇ ਇੱਦਾਂ ਮਤਲਬ ਪੈੜ ਮਾਰ ਕੇ, ਠੀਕ ਹੈ, ਸਾਈਡਾਂ ਤੇ ਜਮਾਈ ਜਾਂਦੇ ਤੇ ਪੈੜ ਮਾਰੀ ਜਾਂਦੇ ਨਾਲ ਦੀ ਨਾਲ ਤੇ ਵਧੀਆ ਤਰੀਕੇ ਨਾਲ ਧੜ ਤਿਆਰ ਹੋ ਜਾਂਦੀ ਹੈ ਪੈੜ ਮਾਰਿਆ। ਇੱਧਰ ਆਪਣਾ ਮਾਲ ਚੱਲ ਰਿਹਾ ਸਾਰਾ ਹੀ। ਤੇ ਇੱਧਰ ਆਪਣੀ ਧੜ ਤਿਆਰ ਹੋ ਰਹੀ ਹੈ, ਜ਼ੋਰ ਲੱਗ ਰਿਹਾ ਪੂਰਾ। ਤੇ ਇਹ ਵੀ ਬੜੀ ਮਿਹਨਤ ਦਾ ਕੰਮ ਹੈ ਧੜ ਬਣਾਉਣਾ ਵੀ, ਬਹੁਤ 2 ਦਿਨ ਖਾ ਜਾਂਦੀ ਹੈ ਵੀ। ਠੀਕ ਹੈ ਜੀ। ਪਹਿਲਾਂ ਤੂੜੀ ਤਾਂ ਚੁੱਕੋ, ਫਿਰ ਇਹਦੇ ਅੰਦਰ ਪੈੜਾਂ ਮਾਰੋ, ਜਮਾਓ, ਫਿਰ ਇਹਦੇ ਤੇ ਪੋਲੀਥੀਨ ਪਾ ਕੇ ਪਰਾਲੀ ਸੁੱਟ ਕੇ, ਪਰਾਲੀ ਪਈ ਹੈ ਜੀ, ਇਹਨੂੰ ਪਰਾਲੀ ਸੁੱਟਾਂਗੇ ਉੱਤੇ, ਫਿਰ ਮਾਰਾਂਗੇ ਇਹਦੇ ਉੱਤੇ ਮਿੱਟੀ, ਫਿਰ ਬਣੂਗੀ ਗੱਲ ਜੀ।